ਬੇਨਤੀ ਮੇਰੀ ਇਸ ਤਰ੍ਹਾਂ ਜੀ ਕਿ ਪੰਜਾਬ ਦੀ ਸਮੁੱਚੀ ਕਿਸਾਨੀ ਬਾਰਡਰਾਂ ਤੇ ਬੈਠੀ ਉਹਨਾਂ ਦੀ ਸਾਰਨਾਂ ਨੂੰ ਵੱਡੀ ਡਿਮਾਂਡ ਅੱਜ ਦੇ ਦਿਨ ਸੈਂਟਰ ਦੀ ਸਰਕਾਰ ਤੋਂ ਪਿਛਲੇ 3-4 ਸਾਲ ਤੋਂ ਸਾਰੀ ਮੂਵਮੈਂਟ ਮਿਨਿਮਮ ਸਪੋਰਟ ਪ੍ਰਾਈਸ ਦੀ ਭਾਪੀ ਤੋਂ ਕਿਸੇ ਨੂੰ ਆਸ ਉਮੀਦ ਨਹੀਂ ਸਾਨੂੰ ਕੋਈ ਆਸ ਉਮੀਦ ਨਹੀਂ ਕਿ ਸੈਂਟਰ ਦੀ ਸਰਕਾਰ ਕਿਸਾਨਾਂ ਨੂੰ ਹੱਕ ਦੇਗੀ ਤੁਹਾਡੇ ਆਪਣੇ ਆਕਾ ਕੇਜਰੀਵਾਲ ਸਾਹਿਬ ਨੇ ਮਾਨ ਸਾਹਿਬ ਨੇ ਤੇ ਸਾਡੀ ਛੋਟੀ ਭੈਣ ਬੀਬੀ ਗਗਲਨ ਮੋਨਜੀ ਨੇ ਐਂਡ ਮੋਲ ਗਗਨਜੀ ਨੇ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਜੇ ਸੈਂਟਰ ਵਾਲੇ ਐਮਐਸਪੀ ਨਹੀਂ ਦੇਣਗੇ ਮਿਨਿਮਮ ਸਪੋਰਟ ਪ੍ਰਾਈਸ ਬਾਈ ਤੇ ਹੀ ਫਸਲਾਂ ਤੇ ਅਸੀਂ ਦੇਵਾਂ ਹੁਣੇ ਕੱਲ ਹੀ ਬਜਟ ਜਿਹੜਾ ਪ੍ਰੈਜ਼ੈਂਟ ਕੀਤਾ ਫਾਈਨੈਂਸ ਮਿਨਿਸਟਰ ਸਾਹਿਬ ਨੇ ਉਹਦੇ ਵਿੱਚ ਕੋਈ ਇਸ ਕਿਸਮ ਦੀ ਪ੍ਰਪੋਜ਼ਲ ਨਹੀਂ ਕੋਈ ਪੈਸਾ ਨਹੀਂ ਰੱਖਿਆ ਗਿਆ ਕਿ ਜੇ ਸੈਂਟਰ ਨਹੀਂ ਪੈਸੇ ਦੇਗੀ ਅਸੀਂ ਤੁਹਾਨੂੰ ਮਿਨਿਮਮ ਸਪੋਰਟ ਪ੍ਰਾਈਸ ਦੇਵਾਂਗੇ ਭਾਵੇਂ ਤੁਸੀਂ ਇੱਕ ਮੂੰਗ ਤੇ ਦਿੱਤੀ ਸੀ ਉਹ ਵੀ 90% ਦੀ ਭੂਗ ਜਿਹੜੀ ਹੈ ਪ੍ਰਾਈਵੇਟ ਏਜੰਸੀਆਂ ਨੇ ਖਰੀਦੀ ਉਹ ਵੀ ਘੱਟ ਰੇਟ ਤੇ ਖਰੀਦੀ ਮੇਰੀ ਗੁਜ਼ਾਰਿਸ਼ ਗਵਰਨਮੈਂਟ ਨੂੰ ਹੈ ਫॉर ਦੀ ਬੈਟਰਮੈਂਟ ਆਫ ਐਗਰੀਕਲਚਰ ਕਿਉਂਕਿ ਇਹ ਕਿਸਾਨੀ ਦਾ ਰੂਪ ਹੈ ਕਿਸਾਨਾਂ ਦੀ ਬਿਹਤਰੀ ਵਾਸਤੇ ਸੈਂਟਰ ਤੋਂ ਸਾਨੂੰ ਆਸ ਉਮੀਦ ਕੋਈ ਨਹੀਂ ਉੱਥੋਂ ਤੇ ਵੱਜ ਰੀਆਂ ਗੋਲੀਆਂ ਸਾਨੂੰ ਬੰਦੇ ਫੱਟੇ ਡੋ ਰਹੇ ਮੇਰੀ ਬੇਨਤੀ ਹੈ ਅੱਜ ਦੀ ਸਰਕਾਰ ਕੋਲ ਅਸੀਂ ਜੁਆਇੰਟਲੀ ਸਾਰਾ ਹਾਊਸ ਅਪੀਲ ਕਰਦਾ ਹੈ ਚੀਮਨਸਟਰ ਸਾਹਿਬ ਨੂੰ ਚੀਮਨਸਟਰ ਸਾਹਿਬ ਧਿਆਨਦਿਆਰੀ ਦਿਖਾਓ ਜਦੋਂ ਰਿਪਲਾਈ ਕਰਨਾ ਫਾਈਨੈਂਸ ਮਿਨਿਸਟਰ ਸਾਹਿਬ ਨੇ ਇਸ ਗੱਲ ਦਾ ਯਕੀਨ ਦਿਵਾਇਆ ਕਿ ਤੈਈ ਦੀਆਂ ਤੈਈ ਫਸਲਾਂ ਜਿਹੜੀਆਂ ਹੈ ਉਹਨਾਂ ਤੇ ਐਮਐਸਪੀ ਸੈਂਟਰ ਨਹੀਂ ਦੇਗੀ ਤੇ ਅਸੀਂ ਦਵਾਂਗੇ ਅਸੀਂ ਖਰੀਦ ਕਰਾਂਗੇ ਜੇ ਕੋਈ ਵਪਾਰੀ ਐਮਐਸਪੀ ਦੀ ਪ੍ਰਾਈਸ ਤੋਂ ਥੱਲੇ ਰੇਟ ਦਿੰਦਾ ਤੇ ਜਿਸ ਤਰ੍ਹਾਂ ਪਿਛਲੀ ਕਾਂਗਰਸ ਗਵਰਨਮੈਂਟ ਨੇ ਇੱਥੇ ਚੇਂਜਸ ਲੈ ਕੇ ਆਂਦੀਆਂ ਸੀ ਕਿ ਅਸੀਂ ਤਿੰਨ ਸਾਲ ਕੈਦ ਕਰਾਂਗੇ ਉਸ ਨੂੰ ਜਿਹੜਾ ਮਿਨਿਮਲ ਸੋਰਟ ਪ੍ਰਾਈਸ ਤੇ ਨਹੀਂ ਖਰੀਦੇਗਾ ਤੋਂ ਉਹੀ ਸਾਰੀਆਂ ਚੀਜ਼ਾਂ ਫਾਈਨੈਂਸ ਮਿਨਿਸਟਰ ਆਪਣੇ ਬਜਟ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਆਏ ਇਹ ਅਸੀਂ ਅਸ਼ੋਰੈਂਸ ਅੱਜ ਤੁਹਾਡੇ ਤੋਂ ਥੈਂਕ ਯੂ ਮੰਗ ਕਰਨ ਅਤੇ ਡਿਮਾਂਡ